ਸਿੱਧੂ ਮੂਸੇ ਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਨੂੰ ਮਿਲੀ ਸੁਰੱਖਿਆ ਦੇ ਵਿੱਚ ਤਿੰਨ ਪੁਲਿਸ ਕਰਮੀਆਂ ਦਾ ਆਪਸ ਦੇ ਵਿੱਚ ਭਿੜਨ ਦਾ ਸਮਾਚਾਰ ਮਿਲਿਆ। ਮਿਲੀ ਸੂਚਨਾ ਦੇ ਮੁਤਾਬਕ ਇੱਕ ਸੁਰੱਖਿਆ ਕਰਮੀ ਨੇ ਦੂਜੇ ਦਾ ਸਿਰ ਪਾੜ ਦਿੱਤਾ ਹੈ, ਜਿਸ ਨੂੰ ਕਿ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਹੈ। ਸੁਰੱਖਿਆ ਕਰਮੀਆਂ ਦਾ ਆਪਸ ਦੇ ਵਿੱਚ ਭਿੜਨ ਦਾ ਕਾਰਨ ਹਲੇ ਪਤਾ ਨਹੀਂ ਲੱਗ ਪਾਇਆ। ਹਾਲਾਂਕਿ ਪੁਲਿਸ ਵੱਲੋਂ ਮਾਮਲੇ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਹਮਲੇ ਦੇ ਵਿੱਚ ਕਮਾਂਡੋ ਗੁਰਦੀਪ ਸਿੰਘ ਜ਼ਖਮੀ ਹੋਇਆ ਹੈ।
ਇਹ ਵੀ ਪਿਛਲੀ ਰਾਤ ਤਰੀਕ ਤੀਹ ਅੱਠ ਦੋ ਹਜ਼ਾਰ ਚੌਵੀ ਨੂੰ ਕੋਈ ਵਕਤ ਗਿਆਰਾਂ ਵਜੇ ਦਾ ਹੋਊਗਾ, ਸ਼੍ਰੀ ਬਲਕੌਰ ਸਿੰਘ ਜਿਹੜੇ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਨੇ, ਉਹਨਾਂ ਦੇ ਨਾਲ ਸੁਰੱਖਿਆ 'ਚ ਤੈਨਾਤ ਤਿੰਨ ਪੁਲਿਸ ਕਰਮਚਾਰੀਆਂ ਦੀ ਆਪਸ 'ਚ ਲੜਾਈ ਹੋਈ ਹੈ। Constable Gurdeep Singh first commando battalion ਵੱਲੋਂ, ਕਾਂਸਟੇਬਲ ਅਰੁਣ ਕੁਮਾਰ ਚੌਥੀ I R B ਵੱਲੋਂ ਤੇ ਕਾਂਸਟੇਬਲ ਵਿਕਰਮ ਸਿੰਘ ਪੰਜਵੀਂ I R B ਵੱਲੋਂ ਸੁਰੱਖਿਆ ਡਿਊਟੀ ਲਈ ਉਹਨਾਂ ਦੇ ਨਾਲ ਤਾਇਨਾਤ ਨੇ। ਰਾਤ ਨੂੰ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਪਹਿਲਾਂ ਆਪਸ 'ਚ ਤਕਰਾਰਬਾਜ਼ੀ ਹੋਈ, ਫਿਰ ਇੱਕ ਦੂਜੇ ਨਾਲ ਜਿਹੜਾ ਹੈਗਾ ਭੜਕਾਹਟ ਜਾ ਕੇ ਇਹਨਾਂ ਨੇ ਆਪਸ 'ਚ ਲੜਾਈ ਕੀਤੀ। ਗੁਰਦੀਪ ਸਿੰਘ ਨੇ ਦੱਸਿਆ ਵੀ ਅਰੁਣ ਕੁਮਾਰ ਦੇ ਜਿਹੜਾ ਹੱਥ 'ਚ ਪਾਇਆ ਕੜਾ ਸੀ, ਉਹਦੇ ਨਾਲ ਉਹਦੇ ਸਿਰ 'ਚ ਸੱਟ ਵੱਜੀ ਹੈ ਤੇ ਉਹ ਸੱਟ ਕਾਰਨ ਉਹ ਹਸਪੀਟਲ ਦਾਖਲ ਹੈ। ਅੱਗੇ ਜਿਹੜੀ ਹੈਗੀ ਹੈ ਪੜਤਾਲ ਡੂੰਘਾਈ ਨਾਲ ਕੀਤੀ ਜਾ ਰਹੀ ਹੈ। ਜਿਹਦਾ ਜਿਹੋ ਜਿਹਾ ਕਸੂਰ ਹੋਊਗਾ, ਜਿਹੇ ਜਿਹੇ ਹਾਲਾਤ ਸਾਹਮਣੇ ਆਉਣਗੇ, ਉਹੀ ਜਿਹੀ ਕਾਨੂੰਨੀ ਤੇ ਨਾਲ ਦੀ ਨਾਲ ਮਹਿਕਮਾਨਾ ਕਾਰਵਾਈ ਕੀਤੀ ਜਾਊਗੀ।
ਲੜਾਈ ਦਾ ਕਾਰਨ ਕੀ ਰਿਹਾ ਜੀ?
ਲੜਾਈ ਦਾ ਤਾਂ ਕੋਈ ਆਪਸ ਵਿੱਚ ਨਿੱਜੀ ਮਸਲੇ ਨੂੰ ਲੈ ਕੇ ਤਕਰਾਰ ਹੋਈ ਹੈ। ਬਾਕੀ ਹਲੇ ਇੱਕ ਵਾਰੀ ਪੜਤਾਲ ਹੋ ਕੇ ਸਾਨੂੰ ਪਤਾ ਲੱਗੂਗਾ ਵੀ ਕਿਹੜੀ ਵਜ੍ਹਾ ਤੋਂ ਕਿਉਂ ਇੰਨਾ ਗੁੱਸੇ 'ਚ ਕਿਉਂ ਲੜੇ।
ਉਹ ਜਿਹੜੇ ਦੋਸ਼ੀ ਹੈ, ਜਿਨ੍ਹਾਂ ਤੇ ਦੋਸ਼ ਲਾਏ ਆ, ਉਹਨਾਂ ਨੂੰ ਹਿਰਾਸਤ 'ਚ ਲਿਆ ਕੁਛ
ਨਹੀਂ, ਹਲੇ ਕਿਸੇ ਨੂੰ ਹਿਰਾਸਤ 'ਚ ਨਹੀਂ ਲਿਆ ਹੈਗਾ ਤੇ ਨਾ ਕੋਈ ਹਲੇ ਜਿਹੜਾ ਹੈਗਾ ਇਸ ਤਰ੍ਹਾਂ ਦੇ ਕੋਈ ਜਿਹੜਾ ਹੈਗਾ ਕੌਗਨੀਜ਼ੇਬਲ ਅਫੈਂਸ, ਜਿਹਨੂੰ ਆਪਾਂ ਕਾਬਲ ਦਸਤਅੰਦਾਜ਼ੀ ਪੁਲਿਸ ਜੁਰਮ ਕਹਿੰਦੇ ਆ, ਇਹ ਦਾ ਹੋਣਾ ਪਾਇਆ ਗਿਆ। ਮਾਮੂਲੀ ਸੱਟਾਂ ਨੇ ਤੇ
ਨਹੀਂ, ਦਸ ਟਾਂਕੇ ਲੱਗੇ ਆ ਜੀ ਹੁਣ ਤੱਕ ਉਹਦੇ ਬਿਆਨ ਹੈ ਜਿਹੜੇ ਕਿ ਹੁਣ ਬਿਆਨ ਦਰਜ ਹੋਏ ਨੇ।
ਦੇਖੋ ਸ਼ਰਮਾ ਜੀ, ਜਿਹੜੇ ਬਿਆਨ ਦੀ ਗੱਲ ਹੈ, ਉਹ ਜਦੋਂ ਸਾਨੂੰ ਹਸਪੀਟਲ ਵਾਲਿਆਂ ਨੇ ਰੁਕਾ ਭੇਜਿਆ, ਪਤਾ ਲੱਗਿਆ ਤੁਰੰਤ ਜਿਹੜਾ ਹੈਗਾ ਪੁਲਿਸ ਹੈਗੀ ਜਿਹੜੀ ਮੌਕੇ ਤੇ ਆ ਗਈ ਹੈ। ਈਵਨ ਐਸ ਐਚ ਓ ਖੁਦ ਪੜਤਾਲ ਕਰ ਰਿਹਾ ਹੈਗਾ, ਸਾਡੇ ਪਾਰਟ ਤੇ ਕੋਈ ਡਿਊਟੀ ਨਹੀਂ ਹੈਗੀ। ਦੂਜੀ ਗੱਲ ਜਿਹੜੀ ਗੱਲ ਟਾਂਕਿਆਂ ਦੀ, ਦੇਖੋ ਟਾਂਕਿਆਂ ਦੀ ਗਿਣਤੀ ਦੇ ਨਾਲ ਅਫੈਂਸ ਨਹੀਂ ਬਣਦਾ। ਅਫੈਂਸ ਜਿਹੜਾ ਹੈਗਾ ਡਾਕਟਰ ਦੀ ਓਪੀਨੀਅਨ ਤੇ ਬਣਨਾ ਹੈ। ਡਾਕਟਰ ਸਾਹਿਬ ਕੀ ਲਿਖਦੇ ਨੇ, ਸੱਟ ਦੀ ਨੇਚਰ ਕੀ ਹੈ, ਸੱਟ ਕਿਹੜੇ ਵੈਪਨ ਨਾਲ ਲੱਗੀ ਹੈ, ਉਹਦੇ ਆਧਾਰ ਤੇ ਕਾਰਵਾਈ ਹੋਣੀ ਹੈ, ਨਾ ਕਿ ਆਪਾਂ ਟਾਂਕੇ ਗਿਣਨੇ।
ਕਾਰਵਾਈ ਹੋ ਰਹੀ ਹੈ
ਡੈਫੀਨਿਟਲੀ ਨਾਲ ਮਹਿਕਮਾ ਵੀ ਕਰਾਂਗੇ ਕਿਉਂਕਿ ਡਿਸਪਲਿਨ ਫੋਰਸ ਦੇ ਮੈਂਬਰ ਨੇ।
ਤੇ ਉਹਨਾਂ ਦੀ ਜਗ੍ਹਾ ਕੋਈ ਗਨਮੈਨ ਰਿਪਲੇਸ ਕੀਤੀ ਹੈ? ਜਦੋਂ ਕਿ ਹੁਣ ਉਹ ਐਡੀ ਵੱਡੀ ਸਿਕਿਉਰਿਟੀ ਦਾ ਮਸਲਾ ਹੈ, ਜੇ ਉੱਥੇ ਇਹੋ ਜਿਹਾ ਕੁਛ ਹੋਣਾ।
ਨਹੀਂ, ਇਹਦੀ ਸੁਰੱਖਿਆ ਬ੍ਰੀਚ, ਸਿਕਿਉਰਿਟੀ ਬ੍ਰੀਚ ਦਾ ਕੋਈ ਮਸਲਾ ਨਹੀਂ ਹੈਗਾ। ਸਿਕਿਉਰਿਟੀ ਬ੍ਰੀਚ ਤਾਂ ਰਾਤ ਨੂੰ ਡਿਊਟੀ ਤੋਂ ਆਫ ਸੀਗੇ ਜਦੋਂ ਲੜੇ ਨੇ, ਕੋਈ ਸਿਕਿਉਰਿਟੀ ਬ੍ਰੀਚ ਨਹੀਂ ਹੋਇਆ ਹੈਗਾ, ਠੀਕ ਹੈ ਨਾ। ਬਾਕੀ ਹਾਂ, ਜਿਹੜਾ ਜਿਹੜਾ ਜਿਹਦੀ ਗਲਤੀ ਪਾਈ ਗਈ ਉਹਨੂੰ ਬਦਲ ਦਿਆਂਗੇ, ਉੱਥੇ ਬਦਲ ਜਗ੍ਹਾ ਹੋਰ ਕਰਮਚਾਰੀ ਤੈਨਾਤ।
ਇਹ ਸਾਡੇ ਕੋਲੇ ਰਾਤ ਗੁਰਦੀਪ ਸਿੰਘ ਪੇਸ਼ੈਂਟ ਹੈ ਤੀਹ ਸਾਲ ਦਾ, ਕੱਲ ਸ਼ਾਮ ਨੂੰ, ਰਾਤ ਨੂੰ ਆਇਆ ਗਿਆਰਾਂ ਚਾਲੀ ਤੇ। ਡਾਕਟਰ ਵਰੁਣ ਨੇ ਦੇਖਿਆ ਕੇਸ, ਮੇਰੀ ਗੱਲ ਵੀ ਹੋਈ ਉਹਨਾਂ ਨਾਲ। ਉਹਨਾਂ ਨੇ ਫਸਟ ਏਡ ਦੇ ਕੇ ਐਮਐਲਆਰ ਕੱਟ ਦਿੱਤੀ ਹੈ ਇਹਦੀ। ਬਾਕੀ ਸਿਰ ਤੇ ਸੱਟ ਹੈਗੀ ਹੈ, ਟਾਂਕੇ ਲਾਏ ਗਏ ਨੇ। ਅੱਗੇ ਕੋਈ ਫਰਦਰ ਕੋਈ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹਨਾਂ ਦੀਆਂ, ਫਰਦਰ ਇਲਾਜ ਚੱਲ ਰਿਹਾ, ਪਰ ਹਜੇ ਸਾਡੇ ਕੋਲ ਪੇਸ਼ੈਂਟ ਐਡਮਿਟ ਹੈਗਾ। ਇਹ ਪੇਸ਼ੈਂਟ ਸਟੇਬਲ ਹੈ। ਹਾਂ, ਪੇਸ਼ੈਂਟ ਸਟੇਬਲ ਹੈ, ਕੋਈ ਸੀਰੀਅਸ ਹੈ ਨਹੀਂ। ਇੱਥੇ ਇਲਾਜ ਪੋਸੀਬਲ ਹੈਗਾ ਇਹਦਾ। ਕੋਸ਼ਿਸ਼ ਹੈ ਸਾਡੀ, ਜੇ ਕੋਈ ਦਿੱਕਤ ਆਉਂਦੀ ਵੀ ਹੈ ਫਿਰ ਇਸ ਹਿਸਾਬ ਨਾਲ ਤੁਹਾਨੂੰ ਇਨਫੋਰਮ ਕੀਤਾ ਜਾਵੇਗਾ।